ਬਰਨਾਲਾ ਦੇ বাস ਸਟੈਂਡ ਦੇ ਨੇੜੇ ਮੰਡੀ ਬੋਰਡ ਦੀ ਜਗ੍ਹਾ ਦੇ ਵਿੱਚ ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਵਰਸ਼ਟ ਨੇ ਫਰੂਟ ਜੰਗਲ ਦੇ ਵਿੱਚ ਫਲਾਂ ਵਾਲੇ ਪੌਦੇ ਲਗਾਉਣ ਦੀ ਸ਼ੁਰੂਆਤ ਕੀਤੀ ਬਰਨਾਲਾ ਦੇ ਰਹਿਣ ਵਾਲੇ ਹੁਣ ਤੱਕ ਲੱਖਾਂ ਪੌਦੇ ਲਗਾ ਚੁੱਕੇ ਸ੍ਰੀ ਐਸਪੀ ਕੋਸਲ ਅਤੇ ਉਹਨਾਂ ਦੇ ਸਾਥੀ ਵਾਤਾਵਰਣ ਪ੍ਰੇਮੀਆਂ ਦੇ ਸਹਿਯੋਗ ਨਾਲ ਪ੍ਰਸ਼ਾਸਨ ਵੱਲੋਂ ਤਿਆਰ ਕੀਤੇ ਜਾ ਰਹੇ ਇਸ ਫਰੂਟ ਜੰਗਲ ਵਿੱਚ ਅਨੇਕਾਂ ਤਰ੍ਹਾਂ ਦੇ ਫਲਦਾਰ ਪੌਦੇ ਲਗਾਏ ਜਾਣਗੇ ਇਸ ਮੌਕੇ ਪੰਜਾਬ ਮੰਡੀ ਬੋਰਡ ਵੱਲੋਂ ਵਾਤਾਵਰਣ ਦੀ ਸੁਰਤਾ ਲਈ ਲਗਾਏ ਜਾਣ ਵਾਲੇ ਪੌਦਿਆਂ ਸਬੰਧੀ ਚੇਚੇ ਤੌਰ ਤੇ ਜੀ 98 ਨਿਊਜ਼ ਅਦਾਰੇ ਨਾਲ ਗੱਲਬਾਤ ਕਰਦੇ ਹੋਏ ਚੇਅਰਮੈਨ ਹਰਚੰਦ ਸਿੰਘ ਨੇ ਦੱਸਿਆ ਅੱਜ ਦਾ ਸਾਡਾ ਮਕਸਦ ਸੀਗਾ ਕਿ ਮੰਡੀਆਂ ਦੇ ਵਿੱਚ ਦਰਖਤ ਲਗਾਏ ਜਾਣ ਕਿਉਂਕਿ ਜਿਸ ਤਰ੍ਹਾਂ ਤਪਸ਼ ਵਧ ਰਹੀ ਹੈ ਇਹਦੇ ਨਾਲ ਸਾਡੀ ਧਰਤੀ ਨੂੰ ਖਤਰਾ ਹੈ ਆਉਣ ਵਾਲੇ ਸਮੇਂ ਵਿੱਚ ਪੂਰੀ ਮਨੁੱਖਤਾ ਨੂੰ ਖਤਰਾ ਹੈ ਤੁਸੀਂ ਦੇਖਿਆ ਕਿ ਇਸki 45 ਡਿਗਰੀ ਟੈਂਪਰੇਚਰ ਦੇ ਉੱਤੇ ਦਰਖਤਾਂ ਦੇ ਪੱਤੇ ਝੜਸ ਗਏ ਛੋਟੇ ਦਰਖਤ तकरीबन ਖਤਮ ਹੀ ਹੋ ਗਏ ਜੇ ਟੈਂਪਰੇਚਰ ਵੱਧ ਕੇ 55 ਜਾਂ 60 ਡਿਗਰੀ ਪਹੁੰਚ ਜਾਂਦਾ ਤਾਂ ਦਰਖਤ ਵੀ ਸੜਨਗੇ ਇਨਸਾਨੀਅਤ ਵੀ ਝੁਲਸੀ ਜਾਊ ਪਸ਼ੂ ਪੰਛੀ ਸਭ ਕੁਝ ਸੇ ਜਾਣਗੇ ਇਸ ਲਈ ਇਹਨੂੰ ਬਚਾਉਣ ਦਾ ਇੱਕੋ ਹੀ ਤਰੀਕਾ ਹੈ ਕਿ ਧਰਤੀ ਤੇ ਬਦ ਤੋਂ ਬਦ ਰਖਤ ਲਾਈਏ ਜਿਹੜੇ ਸਾਡੇ ਗਲੇਸ਼ੀਅਰ ਪੰਘਲ ਰਹੇ ਨੇ ਤਪਸ ਨਾਲ ਉਹ ਵੀ ਤਾਂ ਹੀ ਰੁਕਣਗੇ ਜੇ ਵਾਤਾਵਰਣ ਦੇ ਵਿੱਚ ਦਰਖਤ ਲੱਗਣਗੇ ਆਕਸੀਜਨ ਦੀ ਵੀ ਸਾਨੂੰ ਲੋੜ ਆ ਮਨੁੱਖਤਾ ਨੂੰ ਜਿਉਂਦੇ ਰਹਿਣ ਵਾਸਤੇ ਇਸ ਲਈ ਦਰਖਤ ਹਰ ਪੱਖੋਂ ਬਹੁਤ ਜ਼ਰੂਰੀ ਨੇ ਅਸੀਂ ਮੰਡੀ ਬੋਰਡ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਜੀ ਦੀ ਅਗਵਾਈ ਵਿੱਚ ਪਿਛਲੇ ਸਾਲ 33445 ਦਰਖਤ ਲਾਏ ਸੀ ਐਦਕਿ ਅਸੀਂ 35000 ਦਾ ਟੀਚਾ ਰੱਖਿਆ ਪਰੰਤੂ ਅਸੀਂ ਵੱਧ ਦਰਖਤ ਲਾਵਾਂਗੇ ਅਸੀਂ ਲੱਗੇ ਹੋਏ ਹਾਂ ਪਿਛਲੇ 15 ਦਿਨਾਂ ਤੋਂ ਪੰਜਾਬ ਦੀਆਂ ਸਾਰੀਆਂ ਮੰਡੀਆਂ 'ਚ ਜਾ ਰਹੇ ਆਂ ਔਰ ਵਕ ਵਕ ਜਿਹੜੀਆਂ ਸਮਾਜਿਕ ਸੰਸਥਾਾਂ ਨੇ ਜਿਹੜੀਆਂ ਲੋਕ ਸੇਵਾ ਦਾ ਕੰਮ ਕਰਦੇ ਆਂ ਉਹਨਾਂ ਨੂੰ ਵੀ ਬੈਂਸੀ ਕਰ ਰਹੇ ਆਂ ਆਰਟੀ ਭਰਾਵਾ ਨੂੰ ਵੀ ਬੈਂਸੀ ਕਰ ਰਹੇ ਆਂ ਸ਼ੈਲਰ ਰਜਿਸਟ੍ਰੇਸ਼ਨ ਨੂੰ ਵੀ ਬੈਂਸੀ ਕਰ ਰਹੇ ਆਂ ਮੰਡੀ ਬੋਰਡ ਦੇ ਮੁਲਾਜ਼ਮਾਂ ਨੂੰ ਵੀ ਬੈਂਸੀ ਕਰ ਰਹੇ ਆ ਕਿ ਵੱਧ ਤੋਂ ਵੱਧ ਰਕਤ ਲਾਈਏ ਤਾਂ ਕਿ ਵਾਤਾਵਰਨ ਨੂੰ ਬਚਾ ਸਕੀਏ